ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ 1 ਤਰੀਕ ਨੂੰ ਪੂਰਨਮਾਸ਼ੀ ਵਾਲੇ ਦਿਨ ਦੁੱਧ ਦਾ ਉਪਾਅ ਕਰ ਲੈਂਦੇ ਹੋ, ਮੰਨ ਕੇ ਚੱਲੋ ਤੁਹਾਡੀ ਗਰੀਬੀ ਕੱਟੀ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਪੂਰਨਮਾਸ਼ੀ ਦੀ ਰਾਤ ਨੂੰ ਘਰ ਦਾ ਇੱਕ ਮੈਂਬਰ ਵੀ ਦੁੱਧ ਦਾ ਇਹ ਉਪਾਅ ਕਰ ਲੈਂਦਾ ਹੈ, ਉਸ ਦੇ ਹਰ ਪ੍ਰਕਾਰ ਦੇ ਕਰਜ਼ੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਆਪ ਜੀ ਦੇ ਅੱਗੇ ਬੇਨਤੀ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰਿਓ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਦੇ ਵਿੱਚ ਨਹੀਂ ਆਉਂਦੀ। ਇਸ ਲਈ ਤੁਸੀਂ ਪੂਰੀ ਵੀਡੀਓ ਨੂੰ ਸੁਣਨਾ ਤੇ ਸਮਝ ਲੈਣਾ। ਸਾਧ ਸੰਗਤ ਜੀ, ਆਪਾਂ ਸਾਰੀ ਹੀ ਜ਼ਿੰਦਗੀ ਵਿੱਚ ਇਸ ਕੰਮ ਦੇ ਵਿੱਚ ਹੀ ਲੰਘਾ ਦਿੰਦੇ ਹਾਂ ਕਿ ਸਾਨੂੰ ਸਾਰੀਆਂ ਹੀ ਖੁਸ਼ੀਆਂ ਮਿਲ ਜਾਣ, ਸਾਨੂੰ ਹਰ ਪ੍ਰਕਾਰ ਦਾ ਸੁੱਖ ਮਿਲ ਜਾਵੇ, ਅਤੇ ਆਪਾਂ ਨੂੰ ਇਹਨਾਂ ਨੂੰ ਪਾਉਣ ਦੇ ਲਈ ਫਿਰ ਕਿੰਨਾ ਭੱਜੇ ਫਿਰਦੇ ਹਾਂ। ਇੱਦਾਂ ਦਾ ਹੀ ਜਿਵੇਂ ਸੁੱਖਾਂ ਨੇ ਸਾਡੇ ਤੋਂ ਮੂੰਹ ਹੀ ਮੋੜ ਲਿਆ ਹੋਵੇ, ਕਈ ਵਾਰ ਇੱਦਾਂ ਹੁੰਦਾ ਹੈ। ਆਪਾਂ ਉਂਝ ਤਾਂ ਸਾਰੇ ਜਾਣੇ ਆਖਦੇ ਹਾਂ ਮੈਂ ਠੀਕ ਹਾਂ, ਮੈਂ ਖੁਸ਼ ਹਾਂ, ਪਰ ਜਦੋਂ ਆਪਾਂ ਕਿਸੇ ਦੇ ਅੰਦਰ ਦੀ ਗੱਲ ਨੂੰ ਬੁੱਝਦੇ ਹਾਂ ਤਾਂ ਉਹ ਆਖਦਾ ਮੇਰੇ ਕੋਲ ਸਭ ਕੁਝ ਹੈ ਪਰ ਮੈਂ ਖੁਸ਼ ਨਹੀਂ ਹਾਂ। ਸਾਧ ਸੰਗਤ ਜੀ, ਮਨੁੱਖ ਅੱਜ ਸਾਰੀਆਂ ਹੀ ਸੁੱਖ ਸਹੂਲਤਾਂ ਤੇ ਪੈਸਾ ਵੀ ਇਕੱਠਾ ਕਰ ਲੈਂਦਾ ਹੈ, ਫਿਰ ਵੀ ਜ਼ਿੰਦਗੀ ਵਿੱਚ ਖੁਸ਼ੀਆਂ ਨਹੀਂ ਪਾ ਰਿਹਾ। ਉਹ ਖੁਸ਼ ਹੈਗਾ ਹੈ ਜਾਂ ਨਹੀਂ ਹੈ, ਮਨ ਵਿੱਚ ਸਕੂਨ ਹੀ ਨਹੀਂ ਹੁੰਦਾ। ਤੇ ਆਪਾਂ ਆਪਣੇ ਅੰਦਰ ਜੇਕਰ ਝਾਤ ਮਾਰੀਏ ਤਾਂ ਆਪਣੇ ਵਿੱਚੋਂ ਵੀ ਬਹੁਤ ਸਾਰੇ ਸਾਥੀ ਤੇ ਰਿਸ਼ਤੇਦਾਰ ਵੀ ਹੋਣਗੇ, ਪਰ ਆਪਾਂ ਕੋਈ ਐਵੇਂ ਦਾ ਨਹੀਂ ਹੋਵੇਗਾ ਕਿ ਜੋ ਸਾਡੇ ਇਕੱਲੇਪਣ ਨੂੰ ਦੂਰ ਕਰ ਸਕੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇੱਕ ਖਾਸ ਤੇ ਮਹੱਤਵਪੂਰਨ ਤੁਹਾਨੂੰ ਗੱਲ ਦੱਸਣ ਵਾਲੇ ਹਾਂ ਜੀ। ਤੁਹਾਡੇ ਘਰ ਵਿੱਚ ਹੋਣਗੀਆਂ ਹੁਣ ਬਸ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਅੱਜ ਦੇ ਵਿਸ਼ੇ ਨੂੰ ਸਮਝਾਉਣ ਦੇ ਲਈ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੇ ਹਾਂ, ਜਾਂ ਇਹ ਕਹਿ ਲਓ ਤੁਹਾਡੇ ਨਾਲ ਇੱਕ ਨਿੱਕੀ ਕਹਾਣੀ, ਇੱਕ ਸਾਖੀ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਕਹਾਣੀ ਦੇ ਮਾਧਿਅਮ ਰਾਹੀਂ ਤੁਹਾਨੂੰ ਵੀਡੀਓ ਦਾ ਵਿਸ਼ਾ ਬੜੀ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇਗਾ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਮਨੁੱਖ ਵੈਦ ਦੇ ਕੋਲ ਜਾਂਦਾ ਹੈ। ਆਖਦਾ ਹੈ, ਮੈਨੂੰ ਲੱਗਦਾ ਮੇਰੀ ਤਾਂ ਪੂਰੀ ਜ਼ਿੰਦਗੀ ਇੱਦਾਂ ਹੀ ਲੰਘ ਜਾਣੀ ਹੈ, ਮੇਰੀ ਜ਼ਿੰਦਗੀ ਦਾ ਕੋਈ ਵੀ ਮਾਇਨੇ ਨਹੀਂ ਹੈ, ਭਾਵ ਕਿ ਕੋਈ ਮਤਲਬ ਹੀ ਨਹੀਂ ਲੱਗਦਾ, ਮੇਰੇ ਕੋਲ ਤਾਂ ਕੋਈ ਖੁਸ਼ੀ ਨਹੀਂ ਹੈਗੀ, ਮੇਰੇ ਕੋਲ ਸਭ ਸੁੱਖ ਤੇ ਪੈਸਾ ਚਾਹੀਦਾ ਹੈ, ਹੈਗਾ ਵੀ ਹੈ, ਸਭ ਕੁਝ ਹੈ ਕੁਝ ਹਿੱਸੇ ਤੱਕ, ਪਰ ਮੈਂ ਖੁਸ਼ ਨਹੀਂ ਹਾਂ। ਹੁਣ ਤੇ ਜੀਣ ਦੀ ਵੀ ਮੇਰੇ ਦਿਲ ਵਿੱਚ ਕੋਈ ਇੱਛਾ ਨਹੀਂ ਜਾਗਦੀ, ਮੈਂ ਤਾਂ ਜੀਣਾ ਵੀ ਨਹੀਂ ਚਾਹੁੰਦਾ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਉਹ ਵੈਦ ਆਖਦਾ ਹੈ, ਇੱਕ ਬਜ਼ੁਰਗ ਜਿਹੀ ਮਾਤਾ ਨੂੰ ਆਵਾਜ਼ ਲਗਾਉਂਦਾ ਹੈ, ਉਹਦੇ ਨਾਲ ਉੱਥੇ ਉਹ ਜਿਹੜੇ ਕੰਮ ਕਰਵਾਉਂਦੀ ਸੀ। ਉਹ ਕਹਿੰਦਾ, ਮੈਂ ਜੋ ਵੀ ਮਾਤਾ ਤੋਂ ਪੁੱਛਾਂਗਾ ਤੂੰ ਬਸ ਧਿਆਨ ਨਾਲ ਸੁਣੀ ਜਾਵੀਂ।
ਉਹ ਮਾਤਾ ਨੂੰ ਆਖਦਾ ਤੇ ਮਾਤਾ ਕਹਿੰਦੀ, ਮੇਰੇ ਘਰ ਵਾਲਾ ਅਕਾਲ ਚਲਾਣਾ ਕਰ ਗਿਆ। ਫਿਰ ਇੱਕ ਪੁੱਤਰ ਸੀ, ਉਹ ਵੀ ਲਾ ਇਲਾਜ ਬਿਮਾਰੀ ਦੇ ਵੱਸ ਪੈ ਗਿਆ, ਉਸੇ ਬਿਮਾਰੀ ਦੇ ਨਾਲ ਚੱਲ ਵਸਿਆ। ਮੇਰੇ ਕੋਲ ਹੁਣ ਕੁਝ ਵੀ ਨਹੀਂ ਹੈ, ਮੇਰੀ ਜ਼ਿੰਦਗੀ ਦੇ ਵਿੱਚ ਕੁਝ ਬਚਿਆ ਹੀ ਨਹੀਂ। ਮੈਨੂੰ ਨਹੀਂ ਪਤਾ ਕਿ ਮੈਨੂੰ ਮੌਤ ਕਦੋਂ ਆਵੇਗੀ। ਮੈਂ ਤਾਂ ਕੁਝ ਖਾਂਦੀ ਪੀਂਦੀ ਵੀ ਨਹੀਂ, ਪਰ ਮਨ ਨੂੰ ਚੈਨ ਵੀ ਨਹੀਂ ਮਿਲਦਾ। ਮੇਰੀ ਜ਼ਿੰਦਗੀ ਵਿੱਚ ਹਾਸਾ ਤੇ ਖੁਸ਼ੀ ਕੁਝ ਵੀ ਨਹੀਂ ਰਹਿ ਗਿਆ। ਮੈਂ ਤਾਂ ਹਰ ਪਲ ਜ਼ਿੰਦਗੀ ਨੂੰ ਖਤਮ ਕਰਨ ਬਾਰੇ ਸੋਚਦੀ ਸੀ। ਇੱਕ ਦਿਨ ਮੈਂ ਇੱਥੋਂ ਆਪਣਾ ਕੰਮ ਕਰਕੇ ਘਰ ਵੱਲ ਨੂੰ ਜਾ ਰਹੀ ਸੀ ਤਾਂ ਕੁੱਤੇ ਦਾ ਇੱਕ ਨਿੱਕਾ ਜਿਹਾ ਬੱਚਾ ਮੇਰੇ ਨਾਲ ਘਰ ਤੱਕ ਆ ਗਿਆ ਤੇ ਬਾਹਰ ਬੜੀ ਠੰਡ ਸੀ, ਜਿਸ ਕਾਰਨ ਮੈਂ ਉਹਨੂੰ ਅੰਦਰ ਰੱਖ ਕੇ ਥੋੜ੍ਹਾ ਜਿਹਾ ਦੁੱਧ ਪਿਆਇਆ, ਰੋਟੀ ਵੀ ਖਵਾ ਦਿੱਤੀ। ਉਹ ਖਾ ਕੇ ਮੇਰੇ ਪੈਰਾਂ ਦੇ ਨਾਲ ਲੱਗ ਕੇ ਸੌਂ ਗਿਆ। ਅੱਜ ਮੈਨੂੰ ਬੜੀ ਸ਼ਾਂਤੀ ਮਿਲੀ ਸੀ। ਮੈਨੂੰ ਇੱਦਾਂ ਲੱਗਾ ਜਿਵੇਂ ਮੈਂ ਕਿਸੇ ਜੀਵ ਦੀ ਮਦਦ ਕਰਕੇ ਬਹੁਤ ਹੀ ਪੁੰਨ ਕਮਾ ਲਿਆ ਹੋਵੇ। ਜੇ ਮੈਂ ਹੋਰਾਂ ਲਈ ਵੀ ਕੁਝ ਕਰਾਂ, ਮੇਰੇ ਮਨ ਵਿੱਚ ਇਹ ਇੱਛਾ ਜਾਗੀ ਤੇ ਫਿਰ ਮੈਨੂੰ ਕਿੰਨੀ ਖੁਸ਼ੀ ਮਿਲ ਜਾਵੇਗੀ। ਵਿੱਚ ਕੋਈ ਬਿਮਾਰ ਸੀ ਤੇ ਮੈਂ ਉਸਦੇ ਲਈ ਖਿਚੜੀ ਬਣਾ ਕੇ ਲੈ ਗਈ। ਐਵੇਂ ਮੈਂ ਉਹਦੇ ਕੋਲ ਬੈਠ ਕੇ ਉਹਨੂੰ ਖਵਾਈ, ਦੋ ਚਾਰ ਗੱਲਾਂ ਕੀਤੀਆਂ। ਮੈਂ ਕੁਝ ਨਾ ਕੁਝ ਕਰਦੀ ਰਹਿੰਦੀ ਸੀ। ਕਹਿੰਦੇ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਮੇਰਾ ਹੀ ਮਨ ਕੁਝ ਹੋਰ ਹੋ ਗਿਆ। ਉਹਦੇ ਮਨ ਦਾ ਵੀ ਭਾਰ ਘਟ ਗਿਆ। ਦੂਜਿਆਂ ਨੂੰ ਜਿਸ ਨਾਲ ਖੁਸ਼ੀ ਮਿਲ ਜਾਵੇ, ਅੱਜ ਮੈਨੂੰ ਉਸ ਗੱਲ ਤੋਂ ਖੁਸ਼ੀ ਮਿਲਦੀ ਹੈ। ਇਹ ਉਸ ਮਾਤਾ ਦੇ ਵਿਚਾਰ ਸਨ। ਅੱਜ ਮੈਂ ਦੂਜਿਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਵੰਡ ਕੇ ਆਪਣੀਆਂ ਖੁਸ਼ੀਆਂ ਲੱਭਦੀ ਫਿਰਦੀ ਹਾਂ। ਉਹ ਜੋ ਉੱਥੇ ਵੈਦ ਕੋਲ ਆਏ ਸੀ, ਉਹ ਰੋਣ ਲੱਗ ਪਏ ਤੇ ਕਹਿੰਦਾ, ਮੈਂ ਉਸ ਚੀਜ਼ ਵੱਲ ਦੇਖ ਲਿਆ ਹੈ ਜੋ ਪੈਸਿਆਂ ਨਾਲ ਨਹੀਂ ਖਰੀਦੀ ਜਾ ਸਕਦੀ। ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਇਸ ਗੱਲ 'ਤੇ ਨਹੀਂ ਹੁੰਦੀਆਂ ਕਿ ਕਿੰਨੇ ਖੁਸ਼ ਹਾਂ, ਕਿੰਨਾ ਪੈਸਾ ਹੈ ਸਾਡੇ ਕੋਲ, ਭਾਵ ਕਿ ਇਸ ਗੱਲ ਤੋਂ ਹੁੰਦੀ ਹੈ ਸਾਡੇ ਕਾਰਨ ਆਸੇ-ਪਾਸੇ ਦੇ ਲੋਕ ਕਿੰਨੇ ਖੁਸ਼ ਹਨ। ਜਦੋਂ ਵੀ ਐਵੇਂ ਲੱਗੇ ਤਾਂ ਇੱਕ ਵਾਰ ਜ਼ਰੂਰ ਵੇਖਿਓ, ਸਾਡੇ ਕਾਰਨ ਕਿਸੇ ਹੋਰ ਨੂੰ ਖੁਸ਼ੀ ਮਿਲ ਜਾਵੇ ਤਾਂ ਸਾਡੀ ਜ਼ਿੰਦਗੀ ਵਿੱਚ ਆਪਣੇ ਆਪ ਹੀ ਖੁਸ਼ੀਆਂ ਆ ਜਾਂਦੀਆਂ ਹਨ। ਦੁੱਖ ਵੰਡਣ ਦੇ ਨਾਲ ਘੱਟ ਹੋ ਜਾਂਦੇ ਹਨ, ਖੁਸ਼ੀਆਂ ਵੰਡਣ ਨਾਲ ਵੱਧ ਜਾਂਦੀਆਂ ਹਨ। ਜੇ ਜ਼ਿੰਦਗੀ ਵਿੱਚ ਖੁਸ਼ੀਆਂ ਚਾਹੀਦੀਆਂ ਹਨ ਤਾਂ ਖੁਸ਼ੀਆਂ ਵੰਡਣੀਆਂ ਸਿੱਖੋ। ਉਸ ਬਜ਼ੁਰਗ ਮਾਈ ਨੇ ਕਿਹਾ, ਉਹ ਦੁੱਧ ਦਾ ਜਿਹੜਾ ਮੈਂ ਬਾਟਾ ਸੀ ਨਾ, ਜਿਹੜਾ ਦੁੱਧ ਮੈਂ ਕੁੱਤੇ ਲਈ ਰੱਖਿਆ ਸੀ, ਆਪਣੇ ਹਿੱਸੇ ਦਾ ਉਹ ਦੁੱਧ ਸੀ ਜਿਹੜਾ ਮੈਂ ਉਸ ਦਿਨ ਉਸ ਨੂੰ ਪਾਇਆ ਸੀ। ਉਸ ਦੁੱਧ ਨੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ। ਉਸ ਦੁੱਧ ਦੇ ਬਾਟੇ ਨੇ ਹੀ ਮੈਨੂੰ ਸਿਖਾ ਦਿੱਤਾ, ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਉਸ ਦੇ ਨਾਲ ਵੀ ਸਾਨੂੰ ਕਿੰਨੀ ਸ਼ਾਂਤੀ ਤੇ ਸਕੂਨ ਮਿਲ ਜਾਂਦਾ ਹੈ। ਉਹ ਸ਼ਾਂਤੀ ਕਿਧਰੇ ਹੋਰ ਨਹੀਂ ਮਿਲ ਸਕਦੀ। ਇਹ ਦੁੱਧ ਆਪਾਂ ਉਪਾਅ ਕਰਕੇ ਵੇਖ ਲਈਏ। ਜਦੋਂ ਇੰਨੀ ਕੁ ਗੱਲ ਸੁਣੀ ਤਾਂ ਉਸ ਵਿਅਕਤੀ ਨੂੰ ਸਮਝ ਵਿੱਚ ਆ ਗਿਆ ਕਿ ਜ਼ਿੰਦਗੀ ਦੀ ਅਸਲ ਖੁਸ਼ੀ ਹੈਗੀ ਕਿੱਥੇ ਹੈ।
ਫਿਰ ਆਪਾਂ ਇਹ ਦੁੱਧ ਦਾ ਉਪਾਅ ਕਰਕੇ ਵੇਖ ਲਈਏ, ਸ਼ਾਇਦ ਇਹਦੇ ਨਾਲ ਸਾਡੀ ਜ਼ਿੰਦਗੀ ਦਾ ਭਾਰ ਘਟ ਜਾਵੇ, ਸਾਡੇ ਮਨ ਦਾ ਬੋਝ ਹਲਕਾ ਹੋ ਜਾਵੇ। ਇੱਕ ਵਾਰ ਨਾ ਇੱਕ ਰਾਜੇ ਦੇ ਦਰਬਾਰ ਵਿੱਚ ਲੱਗਾ ਸੀ ਤੇ ਠੰਡ ਬੜੀ ਸੀ। ਧੁੱਪ ਵਿੱਚ ਹੀ ਅੱਜ ਸਾਰੇ ਕੰਮ ਕਰਨ ਦਾ ਫੈਸਲਾ ਕੀਤਾ ਗਿਆ। ਇੰਨੇ ਨੂੰ ਇੱਕ ਮਨੁੱਖ ਆਉਂਦਾ, ਉਹ ਕਹਿੰਦਾ, ਮੇਰੇ ਕੋਲ ਇਵੇਂ ਦੀਆਂ ਦੋ ਚੀਜ਼ਾਂ ਹਨ ਜਿਸ ਨੂੰ ਅੱਜ ਤੱਕ ਨਾ ਕੋਈ ਵੇਖ ਸਕਿਆ ਤੇ ਨਾ ਹੀ ਕੋਈ ਦੱਸ ਸਕਿਆ ਕਿ ਇਹ ਹੈ ਕੀ। ਜੋ ਉੱਥੋਂ ਦਾ ਰਾਜਾ ਸੀ ਕਹਿੰਦਾ, ਮੈਨੂੰ ਵਿਖਾ। ਆਪਣੇ ਸਭ ਦੇ ਸਾਹਮਣੇ ਰੱਖ ਦਿੱਤੀਆਂ। ਉਹ ਵੇਖਣ ਵਿੱਚ ਜਿਵੇਂ ਇੱਕੋ ਜਿਹੀਆਂ ਹੀ ਲੱਗਦੀਆਂ ਸਨ, ਰੰਗ ਰੂਪ ਆਕਾਰ ਵੀ ਇੱਕੋ ਵਰਗਾ ਸੀ। ਸਭ ਨੇ ਕਿਹਾ, ਇੱਕ ਵਰਗੀਆਂ ਹਨ ਇਹ ਦੋਵੇਂ, ਇਹਨਾਂ ਦੋਨਾਂ 'ਚ ਕੋਈ ਅੰਤਰ ਨਹੀਂ। ਵੇਖਣ ਵਿੱਚ ਜ਼ਰੂਰ ਇੱਕ ਵਰਗੀਆਂ ਸਨ, ਪਰ ਮੈਂ ਇਹਨਾਂ ਵਿੱਚ ਅੰਤਰ, ਇਹ ਦੋਵੇਂ ਹੀ ਵੱਖ-ਵੱਖ ਹਨ, ਇਹ ਦੱਸ ਸਕਦਾ ਹਾਂ। ਇਸ ਵਿੱਚ ਇੱਕ ਬੇਸ਼ਕੀਮਤੀ ਰਤਨ ਹੈ, ਇੱਕ ਵਿੱਚ ਇੱਕ ਕੱਚ ਦਾ ਟੁਕੜਾ ਹੈ, ਇਸ ਨੂੰ ਕੋਈ ਪਰਖ ਸਕਿਆ ਨਹੀਂ। ਉਸਨੇ ਕਿਹਾ, ਅੱਜ ਜੇਕਰ ਮੈਨੂੰ ਕੋਈ ਦੱਸ ਦੇਵੇ, ਮੈਂ ਆਪਣਾ ਸਿਰ ਝੁਕਾ ਲਵਾਂਗਾ ਉਹਦੇ ਸਾਹਮਣੇ। ਉਹ ਰਤਨ ਜਿਹੜਾ ਹੈ ਮੈਂ ਉਹਦੇ ਹੱਥ 'ਤੇ ਫਿਰ ਆਪ ਰੱਖ ਦੇਵਾਂਗਾ। ਇਹ ਰਤਨ ਇੰਨਾ ਮਹਿੰਗਾ ਹੈ ਕਿ ਉਹਦੀਆਂ 7 ਪੁਸ਼ਤਾਂ ਵੀ ਬੈਠ ਕੇ ਰਾਜ ਕਰਨ, ਪਰ ਜੇ ਨਾ ਦੱਸ ਸਕਿਆ, ਜੋ ਵੀ ਇਸ ਰਤਨ ਦਾ ਮੁੱਲ ਹੈ ਉਹ ਤੁਹਾਨੂੰ ਮੈਨੂੰ ਦੇਣਾ ਪੈਣਾ ਹੈ। ਸਭ ਨੇ ਅੱਗੇ ਨਾ ਕਰ ਦਿੱਤੀ, ਜਿਸ ਨੂੰ ਲੈ ਕੇ 7 ਪੁਸ਼ਤਾਂ ਬੈਠ ਕੇ ਖਾ ਸਕਦੀਆਂ ਸਨ। ਉਹ ਤਾਂ ਅਸੀਂ 7 ਪੁਸ਼ਤਾਂ ਜਿਨ੍ਹਾਂ ਨੂੰ ਐਵੇਂ ਕਿਹਾ ਗਿਆ ਸੀ। ਇੱਕ ਮਨੁੱਖ ਜੋ ਅੱਖਾਂ ਤੋਂ ਨਹੀਂ ਸੀ ਵੇਖ ਸਕਦਾ, ਉਹ ਖੜ੍ਹਾ ਹੋ ਕੇ ਆਇਆ ਤੇ ਕਹਿੰਦਾ, ਮੈਨੂੰ ਥੋੜ੍ਹਾ ਸਮਾਂ ਦਿਓ, ਮੈਂ ਵੇਖ ਕੇ ਦੱਸ ਸਕਦਾ ਹਾਂ। ਉਹ ਉਸ ਨੂੰ ਉਹਦੇ ਕੋਲ ਲੈ ਕੇ ਗਏ। ਉਹ ਵੇਖ ਕੇ ਉਸਨੇ ਦੱਸ ਦਿੱਤਾ ਤੇ ਉਹ ਸਫਲ ਹੋ ਗਿਆ, ਕਿਉਂਕਿ ਜੇਕਰ ਸਹਿਮਤੀ ਹੋਵੇਗੀ, ਜੇ ਕਾਮਯਾਬ ਨਾ ਹੋਇਆ ਤਾਂ ਉਸਨੇ ਸਭ ਢਹਿ ਢੇਰੀ ਕਰਵਾ ਲੈਣਾ ਸੀ। ਉਸ ਅੰਨ੍ਹੇ ਵਿਅਕਤੀ ਦੇ ਕੋਲ ਗਿਆ ਤੇ ਉਹਨੇ ਹੱਥ ਲਾਉਂਦਿਆਂ ਸਾਰ ਹੀ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ ਕਿ ਇਹ ਰਤਨ ਹੈ ਤੇ ਇਹ ਵਾਲਾ ਜਿਹੜਾ ਹੈ ਇਹ ਕੱਚ ਹੈ। ਜੋ ਆਪਣੇ ਆਪ ਦੂਜੇ ਹੱਥਾਂ ਤੇ ਉਹ ਰਤਨ ਬੇਸ਼ਕੀਮਤੀ ਹੈ। ਉਹ ਮਨੁੱਖ ਹੈਰਾਨ ਹੋ ਗਿਆ ਕਿ ਜਿਸਨੇ ਇਹ ਸਭ ਕੁਝ ਅੱਗੇ ਆ ਕੇ ਸਵਾਲ ਰੱਖਿਆ ਸੀ, ਉਹਨੇ ਕਿਹਾ, ਇਸ ਦੀਆਂ ਅੱਖਾਂ ਨਾ ਹੋਣ ਦੇ ਬਾਵਜੂਦ ਇਹਨੇ ਸਭ ਕੁਝ ਕਿਵੇਂ ਸਹੀ ਦੱਸ ਦਿੱਤਾ। ਇਸਨੇ ਵੇਖ ਲਿਆ। ਉਹਨੇ ਬੜਾ ਹੀ ਜਿਹੜਾ ਰਤਨ ਸੀ ਨਾ ਰਾਜੇ ਨੂੰ ਦੇ ਦਿੱਤਾ। ਉਹ ਸਭ ਬੜੇ ਖੁਸ਼ ਹੋ ਗਏ ਤੇ ਉਹ ਮਨੁੱਖ ਕਹਿੰਦਾ, ਦੱਸੋ ਤੁਸੀਂ ਕਿਵੇਂ ਪਤਾ ਲਗਾ ਸਕੇ ਹੋ ਕਿ ਇਸ ਵਿੱਚ ਇਹ ਰਤਨ ਹੈ? ਉਹ ਕਹਿੰਦਾ ਕਿ ਅਸੀਂ ਧੁੱਪ ਵਿੱਚ ਬੈਠੇ ਹਾਂ। ਕੱਚ ਜਿਹੜਾ ਹੁੰਦਾ ਹੈ ਧੁੱਪ ਵਿੱਚ ਗਰਮ ਹੋ ਜਾਂਦਾ ਹੈ, ਜਿਹੜਾ ਰਤਨ ਹੈ ਧੁੱਪ ਵਿੱਚ ਵੀ ਠੰਡਾ ਹੀ ਰਹਿੰਦਾ ਹੈ। ਸਾਧ ਸੰਗਤ ਜੀ, ਇੱਥੇ ਫਿਰ ਸਾਨੂੰ ਸਿੱਖਣ ਨੂੰ ਕੀ ਮਿਲਦਾ ਹੈ? ਆਪਣੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਹਨ, ਫਿਰ ਉਸ ਦੇ ਬਾਵਜੂਦ ਵੀ ਵਿਅਕਤੀ ਨੂੰ ਠੰਡਾ ਰਹਿਣਾ ਚਾਹੀਦਾ ਹੈ। ਉਹ ਮਨੁੱਖ ਰਤਨ ਦੇ ਵਾਂਗ ਫਿਰ ਚਮਕ ਜਾਂਦੇ ਹਨ ਜੋ ਦੁੱਖ ਰੋਗ ਤੋਂ ਘਬਰਾਉਂਦੇ ਨਹੀਂ, ਉਹ ਟੁੱਟਦੇ ਨਹੀਂ। ਹਰ ਸਮੇਂ ਜਿਹੜੇ ਗਰਮ ਰਹਿੰਦੇ ਹਨ, ਗੁੱਸਾ ਕ੍ਰੋਧਿਤ ਕਰਦੇ ਹਨ, ਆਪਣਾ ਹੀ ਨੁਕਸਾਨ ਕਰ ਬਹਿੰਦੇ ਹਨ। ਉਹ ਮਨੁੱਖ ਕੱਚ ਦੇ ਵਾਂਗ ਹੈ, ਬਦਸਲੂਕੀ ਕਿਸੇ ਨਾਲ ਨਾ ਕਰ। ਇਹ ਜਿਹੜੇ ਤੁਸੀਂ ਇੱਦਾਂ ਕਰਦੇ ਹੋ, ਰਿਸ਼ਤੇ ਗਵਾ ਬੈਠਦੇ ਹੋ, ਸਿਹਤ ਵੀ ਖਰਾਬ ਕਰ ਬੈਠਦੇ ਹੋ।
ਫਿਰ ਘਬਰਾ ਕੇ, ਹਿੰਮਤ ਹਾਰ ਕੇ ਆਪਣੇ ਹੱਥ ਕੁਝ ਨਹੀਂ ਆਉਂਦਾ। ਇਸ ਲਈ ਇਹ ਸਮਾਂ ਰਹਿੰਦਿਆਂ ਹੀ ਪਰਮਾਤਮਾ ਦਾ ਨਾਮ ਲੈ ਕੇ ਸੋਚੋ ਕਿ ਇਸ ਚੀਜ਼ ਨੂੰ ਤੁਸੀਂ ਕਿਵੇਂ ਹੱਲ ਕਰ ਸਕਦੇ ਹੋ। ਜਿੰਨਾ ਹੀ ਤੁਸੀਂ ਆਪਣੇ ਮਨ ਨੂੰ ਠੰਡਾ ਰੱਖੋਗੇ, ਰਤਨ ਵਾਂਗ ਚਮਕ ਜਾਓਗੇ, ਓਨੀ ਹੀ ਹਰ ਚੀਜ਼ ਤੁਹਾਡੇ ਅੱਗੇ ਆ ਕੇ ਆਪਣੇ ਆਪ ਸੌਖੀ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਚੰਗੀ ਲੱਗੇ ਤਾਂ ਕਿਸੇ ਹੋਰ ਵੀ ਭੈਣ ਭਰਾ ਦੇ ਨਾਲ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।